California ਦੇ ਵਿੱਚ ਜੋ ਭੁਚਾਲ ਆ, ਉਹ ਬੜਾ ਅਨਕਾਮਨ ਨਹੀਂ, ਪਰ ਪਿਛਲੇ 24 ਘੰਟਿਆਂ ਦੇ ਵਿੱਚ 5 ਭੁਚਾਲ California ਦੇ ਵਿੱਚ ਆਏ ਹੈਗੇ ਆ, ਨਿਊਜ਼ ਵੀਕ ਰਿਪੋਰਟ ਕਰ ਰਿਹਾ ਹੈਗਾ। ਕਹਿੰਦੇ ਭਈ 2 ਮਹੀਨੇ ਪਹਿਲਾਂ ਇੱਕ ਯੂਰੇਕਾ ਦੇ ਵਿੱਚ, California ਦਾ ਇੱਕ ਛੋਟਾ ਜਿਹਾ ਟਾਊਨ ਆ, ਉਸ ਏਰੀਆ ਦੇ ਲਾਗੇ 7.0 ਮੈਗਨੀਟਿਊਡ ਦਾ ਭੁਚਾਲ ਆਇਆ ਸੀ। ਉਸ ਤੋਂ ਬਾਅਦ ਹੁਣ 5 ਭੁਚਾਲ ਪਿਛਲੇ 24 ਘੰਟਿਆਂ 'ਚ USGS, US geological survey ਦੇ ਮੁਤਾਬਕ ਆ ਚੁੱਕੇ ਹੈਗੇ, ਜੋ ਨਾਰਥ ਵੈਸਟਰਨ California ਨੂੰ ਹਿੱਟ ਕੀਤੇ ਹੈਗੇ ਆ। North east of Ocotillo Wells, Southern California 'ਚ 2.7 ਮੈਗਨੀਟਿਊਡ ਦਾ ਭੁਚਾਲ ਆਇਆ। ਲਿਟਲ ਲੇਕ California 'ਚ 3.3 ਦਾ। ਟੌਮ ਪਲੇਸ ਅਰਥਕੁਏਕ ਜਿਹੜਾ ਆ, ਇਹ ਉਸ ਏਰੀਆ ਦੇ ਵਿੱਚ ਟੌਮ ਪਲੇਸ 'ਚ ਆਇਆ 3.0 ਮੈਗਨੀਟਿਊਡ ਦਾ। ਸੈਨ ਬਰਨਾਰਡੀਨੋ ਅਰਥਕੁਏਕ ਜੋ 3.4 ਮੈਗਨੀਟਿਊਡ ਦਾ ਤੇ ਲਾਸ ਵੈਨਿਓਸ ਅਰਥਕੁਏਕ 2.6 ਮੈਗਨੀਟਿਊਡ ਦਾ ਅੱਜ ਸਵੇਰੇ ਲਾਸ ਵੈਨਿਓਸ 5:30 ਵਜੇ ਦੇ ਕਰੀਬ ਆਇਆ ਹੈਗਾ। ਸੋ ਯੂਜ਼ਲੀ ਕੀ ਹੁੰਦਾ ਹੈ, ਕਹਿੰਦੇ ਵੀ ਜਦੋਂ ਛੋਟੇ ਛੋਟੇ ਭੁਚਾਲ ਆਉਂਦੇ ਆ ਤੇ ਚਾਂਸ ਹੁੰਦਾ ਹੈ ਵੀ ਇੱਕ ਵੱਡਾ ਭੁਚਾਲ ਜੋ ਆ ਸਕਦਾ ਹੈਗਾ। ਸਦਰਨ California 'ਚ 36% ਚਾਂਸ ਆ 7.5 ਜਾਂ ਗ੍ਰੇਟਰ ਅਰਥਕੁਏਕ ਦੇ ਆਉਣ ਵਾਲੇ 30 ਸਾਲਾਂ ਦੇ ਵਿੱਚ। California ਨੂੰ ਅਰਥਕੁਏਕ ਕੰਟਰੀ ਕਰਕੇ ਵੀ ਜਾਣਿਆ ਜਾਂਦਾ ਹੈਗਾ। ਸਦਰਨ California ਦੇ ਸਿਸਮਿਕ ਨੈਟਵਰਕਸ ਨੇ ਆਪਣੇ ਵੈਬਸਾਈਟ ਦੇ ਉੱਤੇ ਰਿਪੋਰਟ ਕੀਤਾ ਵੀ ਚਾਂਸ ਤਾਂ ਬਹੁਤ ਘੱਟ ਆ, 5% ਚਾਂਸ ਹੈਗੇ ਆ ਵੀ ਵੱਡਾ ਭੁਚਾਲ ਆ ਸਕਦਾ ਹੈਗਾ।
ਜੀ।